ਵਿਸ਼ਵ ਬੈਂਕ ਦੇ ਸਹਿਯੋਗ ਨਾਲ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਨਹਿਰੀ ਪਾਣੀ ਮੁਹੱਈਆ ਕਰਵਾਉਣ ਦੇ ਉਦੇਸ਼ ਨਾਲ ਵੱਲਾ ਵਿਖੇ ਵਾਟਰ ਟਰੀਟਮੈਂਟ ਪਲਾਂਟ ਸਥਾਪਿਤ ਕੀਤਾ ਜਾ ਰਿਹਾ ਹੈ। ਇਹ ਪਲਾਂਟ ਜੁਲਾਈ ਤੱਕ ਮੁਕੰਮਲ ਹੋ ਜਾਵੇਗਾ। ਇਸ ਸੰਬੰਧੀ ਡਿਪਟੀ ਕਮਿਸ਼ਨਰ ਕਮ ਕਮਿਸ਼ਨਰ ਨਗਰ ਨਿਗਮ ਘਨਸ਼ਿਆਮ ਥੋਰੀ ਨੇ ਵੱਲਾ ਵਿਖੇ ਬਣ ਰਹੇ ਵਾਟਰ ਟਰੀਟਮੈਂਟ ਪਲਾਂਟ ਦਾ ਜਾਇਜ਼ਾ ਲੈਣ ਉਪਰੰਤ ਦੱਸਿਆ ਕਿ L&T company ਵੱਲੋਂ ਇਸ ਪ੍ਰੋਜੈਕਟ ਨੂੰ ਨੇਪਰੇ ਚਾੜਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ 58% ਪਾਈਪਲਾਈਨ ਵਿਛਾਉਣ ਦਾ ਕੰਮ ਮੁਕੰਮਲ ਹੋ ਚੁੱਕਾ ਹੈ ਅਤੇ ਪਾਣੀ ਦੀ ਭੰਡਾਰ ਬਣਾਉਣ ਦਾ ਕੰਮ ਚੱਲ ਰਿਹਾ ਹੈ। ਇਸ ਮੌਕੇ ਪ੍ਰੋਜੈਕਟ ਇੰਚਾਰਜ ਲਤਾ ਚੌਹਾਨ, ਜੁਆਇੰਟ ਕਮਿਸ਼ਨਰ ਨਗਰ ਨਿਗਮ ਸਰਦਾਰ ਹਰਦੀਪ ਸਿੰਘ, SE ਸਰਦਾਰ ਸੰਦੀਪ ਸਿੰਘ, ਵਿਸ਼ਾਲ ਵਧਾਵਨ ਤੋਂ ਇਲਾਵਾ ਨਗਰ ਨਿਗਮ ਦੇ ਹੋਰ ਅਧਿਕਾਰੀ ਵੀ ਹਾਜ਼ਰ ਸਨ। ਅੰਮ੍ਰਿਤਸਰ ਦੇ ਲੋਹਗੜ੍ਹ ਨਜ਼ਦੀਕ ਇੰਸਟੀਚਿਊਟ ਫਾਰ the blind ਪਿਛਲੇ ਕਰੀਬ 100 ਸਾਲਾਂ ਤੋਂ ਚਲਾਇਆ ਜਾ ਰਿਹਾ ਹੈ। ਇਸ ਵਿੱਚ ਨੇਤਰਹੀਣ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਤਾਂ ਜੋ ਆਪਣੀ ਗੁਜ਼ਰ ਬਸਰ ਆਪ ਕਰ ਸਕਣ ਅਤੇ ਕਿਸੇ ਤੇ ਮੁਹਤਾਜ ਨਾ ਰਹਿਣ। ਇਸ ਤਰ੍ਹਾਂ ਦੇ ਬੱਚਿਆਂ ਨੂੰ ਬ੍ਰੇਲ ਲਿਪੀ ਰਾਹੀਂ ਪੜ੍ਹਾਇਆ ਜਾਂਦਾ ਹੈ। ਇੰਸਟੀਚਿਊਟ ਵੱਲੋਂ 4 ਜਨਵਰੀ ਨੂੰ ਲੂਈ ਬ੍ਰੇਲ ਦਾ ਜਨਮ ਦਿਹਾੜਾ ਮਨਾਇਆ ਗਿਆ ਅਤੇ ਨੇਤਰਹੀਣ ਬੱਚਿਆਂ ਵੱਲੋਂ ਇੱਕ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਮਤਿਹਾਨਾਂ ਵਿੱਚ ਚੰਗੇ ਨੰਬਰਾਂ ਤੋਂ ਪਾਸ ਹੋਏ ਬੱਚਿਆਂ ਨੂੰ ਇਨਾਮ ਵੰਡੇ ਗਏ। ਇਸ ਮੌਕੇ ਹਿੰਦੂ ਕਾਲਜ ਦੇ ਪ੍ਰਿੰਸੀਪਲ ਡਾਕਟਰ ਰਾਕੇਸ਼ ਜੋਸ਼ੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਮੇਰੇ ਜਿਹਨੂੰ ਕਹਿੰਦੇ ਗਿਆਨ 'ਚ ਵਾਧਾ ਹੋਇਆ ਹੈ ਕਿ ਬ੍ਰੇਲ ਲਿਪੀ ਕਿਸ ਤਰ੍ਹਾਂ ਇਹਦਾ ਜਨਮ ਹੋਇਆ ਔਰ ਉਹਦਾ ਕੀ ਇੰਪੋਰਟੈਂਸ ਹੈ, ਉਹ ਇੱਥੇ ਆ ਕੇ ਨਜ਼ਰ ਆਈ ਕਿ ਜਿਹੜੇ ਬੱਚਿਆਂ ਨੇ ਜੋ ਪਰਫਾਰਮੈਂਸ ਕੀਤੀ, ਅਗਰ ਬ੍ਰੇਲ ਵਰਗੀ ਚੀਜ਼ ਨਾ ਹੋਵੇ ਤੇ ਉਹ ਬੱਚੇ ਕਦੀ ਵੀ ਇਹ ਕੁਝ ਨਹੀਂ ਕਰ ਸਕਦੇ। ਔਰ ਇਹਦੇ ਵਾਸਤੇ ਕੁਝ ਚੀਜ਼ਾਂ ਸਾਡੇ ਸ਼ਾਇਦ ਅਨਫਾਰਚੂਨੇਟ ਹੈ ਕਿ ਸ਼ਹਿਰ 'ਚ ਯੂਨੀਵਰਸਿਟੀ ਹੈ, ਉਹਨੂੰ ਇਹਨੂੰ ਅਡਾਪਟ ਕਰਨਾ ਚਾਹੀਦਾ ਹੈ, ਸਾਡੇ ਐਡਮਿਨਿਸਟ੍ਰੇਸ਼ਨ ਨੂੰ ਅਡਾਪਟ ਕਰਨਾ ਚਾਹੀਦਾ ਹੈ, ਸਕੂਲਾਂ ਦੇ ਵਿੱਚ ਕੰਪਲਸਰੀ ਸਬਜੈਕਟ ਪਾਉਣਾ ਚਾਹੀਦਾ ਹੈ, ਤਾਂ ਕਿ ਜਿਹੜੇ ਵੀ ਬੱਚੇ ਇਸ ਤਰ੍ਹਾਂ ਦੀ ਪ੍ਰੋਬਲਮ 'ਚ ਹੈਗੇ ਨੇ, ਉਹ ਉਹਨੂੰ ਸਿੱਖ ਕੇ ਤੇ ਆਪਣੀ ਇੱਕ ਨਾਰਮਲ ਲਾਈਫ ਲੀਡ ਕਰ ਸਕਣ। ਜਿਸ ਤਰ੍ਹਾਂ ਹੁਣੇ ਮੈਨੂੰ ਮਿਲੇ ਨੇ, ਉਹ ਪ੍ਰੋਫੈਸਰ ਰਿਟਾਇਰ ਹੋਏ ਆ, ਠੀਕ ਹੈ, ਉਹ ਵੀ ਔਰ ਉਹ ਵੀ ਬਿਲਕੁਲ ਬਲਾਈਂਡ ਨੇ, ਲੇਕਿਨ ਉਹਦੇ ਬਾਵਜੂਦ ਐਸੋਸੀਏਟ ਪ੍ਰੋਫੈਸਰ ਬਣ ਕੇ ਰਿਟਾਇਰ ਹੋਣਾ ਔਰ UGC clear ਕਰਨਾ ਔਰ ਪੂਰੀ ਐਜੂਕੇਸ਼ਨ ਲੈਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਔਰ ਉਹਦੇ 'ਚ ਬ੍ਰੇਲ ਦਾ ਕਿੰਨਾ ਰੋਲ ਹੈ, ਉਹ ਅਸੀਂ ਸਮਝ ਸਕਦੇ ਹਾਂ। ਔਰ ਇਸ ਕਰਕੇ ਅੱਜ ਦਾ ਦਿਨ ਨੈਸ਼ਨਲ ਲੈਵਲ ਤੇ ਸ਼ਾਇਦ ਇੱਕ ਡੇ ਹੋਣਾ ਚਾਹੀਦਾ ਔਰ ਆਸ ਕਰਦੇ ਹਾਂ ਕਿ ਸ਼ਾਇਦ ਸਰਕਾਰ ਤੱਕ ਇਹ ਗੱਲ ਪਹੁੰਚ ਕੇ ਤੇ ਇਹ ਡੇ ਨੈਸ਼ਨਲ ਡੇ ਬਣੇ ਔਰ ਇਹਦੇ ਵਿੱਚ ਬਹੁਤ ਵੱਡੇ ਆਯੋਜਨ ਹੋਣ, ਤਾਂ ਕਿ ਜਿਹੜੀ ਸਾਡੀ ਬਹੁਤ ਵੱਡੀ ਪਾਪੂਲੇਸ਼ਨ ਇਸ ਅੱਖਾਂ ਤੋਂ, ਇਸ ਨਿਆਮਤ ਤੋਂ ਵਾਂਝੀ ਹੈ, ਉਹ ਬਹੁਤ ਕੁਝ ਕਰਕੇ, ਸਿੱਖ ਕੇ ਤੇ ਬਹੁਤ ਅੱਗੇ ਵਧ ਸਕਦੀ ਹੈ। ਸੋ ਇਸ ਦਿਨ ਦਾ ਮੇਰਾ ਇਹੋ ਹੀ ਕਹਿਣਾ ਹੈ।
ਦੇਖੋ ਜੀ, ਬਰੇਲ ਨੇ ਜਿਹੜੀ ਇਹੋ ਜਿਹੀ ਲਿਪੀ ਦਿੱਤੀ ਹੈਗੀ ਹੈ ਕਿ ਸਾਰੇ ਜਿੰਨੇ ਵੀ ਬਲਾਈਂਡ ਸਟੂਡੈਂਟ ਹੈਗੇ ਆ, ਉਹਨਾਂ ਵਾਸਤੇ ਇੱਕ ਨਵਾਂ ਮਾਧਿਅਮ ਆ ਗਿਆ, ਇਹ ਨਵਾਂ ਸਕ੍ਰਿਪਟ ਆ ਗਿਆ। ਹੁਣ ਉਹਦੇ ਨਾਲ ਜਿਹੜੀ ਪੜ੍ਹਾਈ ਲਿਖਾਈ ਬਰੇਲ ਨਾਲ ਕਰਦੇ, ਹਰ ਇੱਕ ਚੀਜ਼ ਸਿੱਖ ਸਕਦਾ ਹੈ, ਚਾਹੇ ਉਹ ਮੈਥਮੈਟਿਕਸ ਹੈ, ਇੰਗਲਿਸ਼ ਹੈ, ਹਿੰਦੀ, ਪੰਜਾਬੀ, ਸਾਰੇ ਕੋਰਸਿਸ ਕਰ ਸਕਦਾ। ਅਸੀਂ ਇੱਥੇ ਨਾ ਸੱਤਵੀਂ ਜਮਾਤ ਤੱਕ ਬੱਚਿਆਂ ਨੂੰ ਬਰੇਲ ਦੇ ਨਾਲ ਸਾਰੇ ਸਬਜੈਕਟ ਪੜ੍ਹਾਉਂਦੇ ਆ, ਮਿਊਜ਼ਿਕ ਹੈ, ਕੰਪਿਊਟਰ ਹੈ, ਕੇਨਿੰਗ, ਹੋਰ ਵੀ ਸਕਿੱਲ ਸਿਖਾਉਂਦੇ। ਉਸ ਤੋਂ ਬਾਅਦ ਸਾਡੇ ਬੱਚੇ 10ਵੀਂ ਤੱਕ ਪ੍ਰੇਮ ਆਸ਼ਰਮ ਸਕੂਲ ਜਾਂਦੇ ਨੇ। ਪਰ ਅਸੀਂ ਬਰੇਲ ਦੀ ਲਿਪੀ ਦੇ ਉੱਪਰ ਸਾਨੂੰ ਸਾਰਿਆਂ ਨਾਲੋਂ ਵੱਡੀ, ਅਗਰ ਇੰਡੀਆ 'ਚ ਕੋਈ ਲਾਇਬ੍ਰੇਰੀ ਬਰੇਲ ਦੀ, ਸਾਡੇ ਕੋਲ ਬਰੇਲ ਦੀ ਲਾਇਬ੍ਰੇਰੀ, ਸਾਡੇ ਕੋਲ ਆਪਣੇ ਬਰੇਲ ਦੇ ਕੰਪਿਊਟਰ ਵੀ ਹੈਗੇ ਨੇ। ਅਸੀਂ ਹਰ ਇੱਕ ਚੀਜ਼, ਨਵੀਂ ਨਵੀਂ ਕਿਤਾਬ, ਗੀਤਾ ਹੋਏ, ਮਹਾਭਾਰਤ ਹੋਏ, ਜਿੰਨਾ ਵੀ ਸਾਡੇ ਗ੍ਰੰਥ ਹੈਗੇ, ਉਹਨਾਂ ਦੀ ਸਾਰੀ ਅਸੀਂ ਬਰੇਲ ਦੇ ਵਿੱਚ ਲਿਪੀ 'ਚ ਉਹ ਤਿਆਰ ਕੀਤੀ ਗਈ ਹੈ।
ਅੰਮ੍ਰਿਤਸਰ ਦੇ ਇੰਸਟੀਚਿਊਟ ਫਾਰ the blind ਵਿਖੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜੋ ਕਿ ਸਮਰਪਿਤ ਸੀ ਲੂਈ ਬ੍ਰੇਲ ਨੂੰ। ਲੂਈ ਬ੍ਰੇਲ ਦਾ ਜਨਮ ਦਿਨ ਮਨਾਇਆ ਗਿਆ 4 ਜਨਵਰੀ ਨੂੰ ਔਰ ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਇੰਸਟੀਚਿਊਟ ਫਾਰ the blind ਜਿਹੜਾ ਹੈ, ਉਹ ਬ੍ਰੇਲ ਲਿਪੀ ਨੂੰ ਹੀ ਫੋਲੋ ਕਰਦਾ ਹੈ। ਬੱਚਿਆਂ ਨੂੰ ਤਿਆਰ ਕੀਤਾ ਜਾਂਦਾ ਹੈ ਤਾਂ ਕਿ ਵੱਡੇ ਹੋ ਕੇ ਇਹ ਆਪਣੇ ਜੋਗੇ ਆਪ ਬਣ ਸਕਣ, ਕਮਾਈ ਦਾ ਸਾਧਨ ਇਹਨਾਂ ਦੇ ਆਪਣੇ ਹੱਥ ਵਿੱਚ ਹੋਵੇ। ਵਧੀਆ ਉਪਰਾਲਾ ਹੈਗਾ ਇੰਸਟੀਚਿਊਟ ਦਾ ਔਰ ਕਾਫੀ ਸਾਲਾਂ ਤੋਂ, ਤਕਰੀਬਨ 100 ਸਾਲ ਹੋ ਗਏ ਇੰਸਟੀਚਿਊਟ ਨੂੰ ਚੱਲਦੇ ਹੋਏ। 100 ਸਾਲ ਤੋਂ ਬੱਚਿਆਂ ਦੀ ਸੇਵਾ ਵਿੱਚ ਲੱਗੇ ਹੋਏ ਨੇ ਔਰ ਉਮੀਦ ਕਰਦੇ ਹਾਂ ਕਿ ਅੱਗੇ ਵੀ ਇਹ ਸੇਵਾ ਇਦਾਂ ਹੀ ਚੱਲਦੀ ਰਹੇਗੀ। ਡੋਨੇਸ਼ਨਸ ਇਹਨਾਂ ਨੂੰ ਆਉਣੀਆਂ ਚਾਹੀਦੀਆਂ ਹਨ, ਕਿਉਂਕਿ ਕਿਸੇ ਵੱਲੋਂ ਕੋਈ ਵੀ ਇਹਨਾਂ ਨੂੰ ਡੋਨੇਸ਼ਨ ਨਹੀਂ ਹੈ, ਨਾ ਸਰਕਾਰ ਵੱਲੋਂ, ਨਾ ਸਟੇਟਸ ਵੱਲੋਂ। ਆਪਣੇ ਜੋਗਾ ਇਹ ਆਪ ਹੀ ਕਰਦੇ ਪਏ ਹਨ ਔਰ ਜਿੰਨਾ ਕੁ ਇਕੱਠਾ ਕਰ ਪਾਉਂਦੇ ਨੇ, ਉਹ ਬੱਚਿਆਂ ਨੂੰ ਸਮਰਪਿਤ ਕਰ ਦਿੰਦੇ ਨੇ। ਵਧੀਆ ਇੱਕ ਫੰਕਸ਼ਨ ਰੱਖਿਆ ਗਿਆ ਔਰ ਬੱਚੇ ਜਿਹੜੇ ਬਲਾਈਂਡ ਸੀਗੇ, ਉਹਨਾਂ ਨੇ ਫੰਕਸ਼ਨ ਇਹ ਕੀਤਾ। ਨਾਰਮਲ ਬੱਚਿਆਂ ਤੋਂ ਵਧੀਆ ਫੰਕਸ਼ਨ ਹੋਇਆ ਹੈ, ਇਹ ਸਾਡੇ ਦੇਖਣ ਵਿੱਚ ਆਇਆ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।
ਡਿਪਟੀ